ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਣਾ ਹੋਏ। ਜੇਕਰ ਸਾਹਿਬ ਮਨੋ ਨਾ ਵਿਸਰੈ, ਤਾਂ ਸਹਿਲਾ ਮਰਣਾ ਹੋਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦਾ ਨਿੱਘ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨਤਾ ਦੇ ਯੋਗ ਹੋ ਜੋ ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਗੁਰੂ ਚਰਨਾਂ ਵਿੱਚ ਹਾਜ਼ਰ ਹੋ ਕੇ ਸਫਲੀਆਂ ਕਰ ਰਹੇ ਹੋ। ਆਪਣੇ ਗੁਰੂ ਘਰ ਦੇ ਕੀਰਤਨੀਆਂ ਪਾਸੋਂ ਆਸਾ ਦੀ ਵਾਰ ਦਾ ਹਰ ਜਸ ਕੀਰਤਨ ਸਰਵਣ ਕੀਤਾ। ਸੋ ਅੱਜ ਜਿਹੜਾ ਇਹ ਪੰਦਰਵਾੜਾ ਸ਼ਹੀਦੀ ਪੰਦਰਵਾੜਾ ਆਪਾਂ ਮਨਾ ਰਹੇ ਹਾਂ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ। ਅੱਜ ਦੀ ਰਾਤ ਜਿਹੜੀ ਲੰਘੀ ਹੈ, ਇਹ ਉਹਨਾਂ ਦੀ ਇਸ ਠੰਡੇ ਬੁਰਜ ਵਿੱਚ ਆਖਰੀ ਰਾਤ ਸੀ। ਜਦੋਂ ਸਾਹਿਬਜ਼ਾਦੇ ਸਰਹੰਦ ਦੇ ਵਿੱਚ ਦਸ ਪੋਹ ਦੀ ਰਾਤ ਨੂੰ ਪਹਿਲੀ ਰਾਤ ਉਹਨਾਂ ਨੇ ਕੱਟੀ ਹੈ ਔਰ ਗਿਆਰਾਂ ਨੂੰ ਪਹਿਲੀ ਪੇਸ਼ੀ ਹੋਈ ਹੈ। ਉਹ ਜਿਵੇਂ ਸਰਕਾਰਾਂ ਹਕੂਮਤਾਂ ਕਰਦੀਆਂ ਨੇ ਕਿ ਜਦੋਂ ਸਾਹਿਬਜ਼ਾਦੇ ਪਹਿਲੀ ਪੇਸ਼ੀ ਭੁਗਤਣ ਗਏ ਨੇ ਤਾਂ ਜਿਵੇਂ ਬਾਹਰਲਾ ਪਹਿਲਾ ਗੇਟ ਜਿਹੜਾ ਵੱਡਾ, ਉਹਦੇ ਵਿੱਚ ਛੋਟਾ ਦਰਵਾਜ਼ਾ ਰੱਖਿਆ ਹੁੰਦਾ, ਉਹਨੂੰ ਖੋਲ੍ਹਿਆ ਗਿਆ ਤਾਂ ਕਿ ਜਦੋਂ ਬੱਚੇ ਅੰਦਰ ਆਉਣਗੇ ਤੇ ਉਹ ਸਿਰ ਝੁਕਾਉਣਗੇ ਤੇ ਅਸੀਂ ਕਹਾਂਗੇ ਇਹਨਾਂ ਨੇ ਸਲਾਮ ਕਰ ਦਿੱਤੀ। ਪਰ ਬੱਚਿਆਂ ਨੂੰ ਦਾਦੀ ਮਾਂ ਨੇ ਬੜਾ ਸਿੱਖਿਆ ਦੇ ਕੇ ਤੋਰਿਆ ਸੀ ਔਰ ਉਹਨਾਂ ਬੱਚਿਆਂ ਨੇ ਜਿਨ੍ਹਾਂ ਨੇ ਕਦੇ ਆਪਣੇ ਦਾਦੇ ਬਾਰੇ ਸੁਣਿਆ ਸੀ ਕਿ ਦਿੱਲੀ ਦੇ ਵਿੱਚ ਉਹਨਾਂ ਨੇ ਚਾਂਦਨੀ ਚੌਂਕ 'ਚ ਆਪਣਾ ਸੀਸ ਤਾਂ ਦੇ ਦਿੱਤਾ, ਪਰ ਆਪਣੇ ਧਰਮ ਨੂੰ ਆਂਚ ਨਹੀਂ ਆਉਣ ਦਿੱਤੀ। ਜਦੋਂ ਪੇਸ਼ ਹੁੰਦੇ ਨੇ, ਸਭ ਤੋਂ ਪਹਿਲਾਂ ਉਹ ਆਪਣਾ ਜੋੜਾ ਜਿਹੜਾ ਪੈਰ ਆ ਉਹ ਅੱਗੇ ਕਰਦੇ ਨੇ ਤੇ ਫਿਰ ਉਸ ਤੋਂ ਬਾਅਦ ਆਪਣਾ ਸੀਸ ਉਹ ਵੀ ਪਿੱਛੇ ਨੂੰ ਘੁੰਮ ਕੇ ਫਿਰ ਅੰਦਰ ਦਾਖਲ ਹੁੰਦੇ ਨੇ। ਤੇ ਜਦੋਂ ਅੰਦਰ ਦਾਖਲ ਹੁੰਦੇ ਨੇ ਤੇ ਪਹਿਲੋਂ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਉੱਥੇ ਸਰਕਾਰੀ ਅਹਿਲਕਾਰ ਬੈਠੇ ਸਨ ਸਾਰੇ, ਉਹ ਕਹਿੰਦੇ, ਬੱਚਿਓ, ਇਹ ਅਨੰਦਪੁਰ ਦੀ ਧਰਤੀ ਨਹੀਂ, ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ ਜਿੱਥੇ ਤੁਸੀਂ ਫਤਿਹ ਬੁਲਾਉਂਦੇ ਹੋ, ਇੱਥੇ ਸਿਰ ਝੁਕਾ ਕੇ ਸਲਾਮ ਬੁਲਾਓ। ਤਾਂ ਸਾਹਿਬਜ਼ਾਦੇ ਨੇ ਜਿਹੜਾ ਆਪਣਾ ਜਵਾਬ ਦਿੱਤਾ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਅੱਗੇ ਨਹੀਂ ਝੁਕਦੇ। ਪਰ ਜਿਵੇਂ ਸਰਕਾਰਾਂ ਦਾ ਕੰਮ ਹੁੰਦਾ, ਸ਼ਾਮ ਦਾਮ ਦੰਡ ਭੇਦ ਸਾਰੇ ਤਰੀਕੇ ਵਰਤੇ ਜਾਂਦੇ ਨੇ, ਤਾਂ ਬੱਚਿਆਂ ਨੂੰ ਬੜੇ ਪਿਆਰ ਦੇ ਨਾਲ ਸਮਝਾਇਆ ਗਿਆ ਕਿ ਤੁਸੀਂ ਅਜੇ ਬੱਚਾ ਛੋਟੇ ਹੋ, ਤੁਹਾਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਦਿੱਤੀ ਜਾਵੇਗੀ। ਬੜੇ ਲਾਲਚ ਵੀ ਦਿੱਤੇ, ਪਰ ਬੱਚੇ ਜਿਹੜੇ ਨੇ ਉਹ ਹਰ ਆਪਣਾ ਜਵਾਬ ਜਿਹੜਾ ਉਹਨਾਂ ਦੇ ਸਵਾਲ ਨੂੰ, ਉਹਨਾਂ ਦੇ ਜਵਾਬ ਨੂੰ ਕੰਡੈਮ ਕਰਦੇ ਰਹੇ। ਬੱਚਿਆਂ ਨੂੰ ਪਹਿਲੇ ਦਿਨ ਬੜੇ ਪਿਆਰ ਦੇ ਨਾਲ ਪੇਸ਼ ਆਏ ਨੇ, ਪਰ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਬੱਚੇ ਜਿਹੜੇ ਮੰਨਣ ਵਾਲੇ ਨਹੀਂ, ਫਿਰ ਉਹਨਾਂ ਨੇ ਬੱਚਿਆਂ ਨੂੰ ਦਾਦੀ ਮਾਂ ਦੇ ਕੋਲ ਭੇਜ ਦਿੱਤਾ ਵੀ ਉਸ ਦਾਦੀ ਮਾਂ ਨੂੰ ਸਮਝਾਓ, ਇਹ ਬੱਚੇ ਅਜੇ ਨਿਆਣੇ ਨੇ, ਬੱਚੇ ਨੇ, ਇਹਨਾਂ ਨੂੰ ਸਮਝਾਵੇ, ਕਿਉਂਕਿ ਕਿਉਂਕਿ ਮਾਵਾਂ ਦਾ ਕਿਹਾ ਜਿਹੜੇ ਬੱਚੇ ਛੇਤੀ ਮੰਨਦੇ। ਪਰ ਮਾਂ ਤਾਂ ਰੋਜ਼ ਹੀ ਸਮਝਾ ਕੇ ਤੋਰਦੀ ਸੀ, ਪਰ ਜਿਹੜਾ ਮਾਂ ਨੇ ਸਮਝਾਉਣਾ ਸੀ ਉਹ ਇਹਨਾਂ ਦੀ ਸਮਝ ਵਿੱਚ ਨਹੀਂ ਸੀ।
ਰਾਤ ਨੂੰ ਫਿਰ ਮਾਂ ਦੇ ਕੋਲ ਆਏ ਨੇ ਤੇ ਮਾਂ ਨੇ ਪੁੱਛਿਆ, ਪੁੱਤ ਅੱਜ ਕਚਹਿਰੀ ਵਿੱਚ ਕੀ ਕੁਝ ਹੋਇਆ? ਤਾਂ ਬੱਚੇ ਦੱਸਦੇ ਨੇ ਕਿ ਸਾਨੂੰ ਮਾਂ ਧਰਮ ਕਬੂਲਣ ਵਾਸਤੇ ਕਿਹਾ ਗਿਆ, ਸਾਨੂੰ ਲਾਲਚ ਦਿੱਤੇ ਗਏ। ਕਹਿੰਦੀ ਪੁੱਤ ਫਿਰ ਤੁਸੀਂ ਕੀ ਕਿਹਾ? ਕਹਿੰਦੀ ਮਾਂ ਤੁਸੀਂ ਸਾਨੂੰ ਸਮਝਾਇਆ ਸੀ ਨਾ ਵੀ ਦਾਦੇ ਦੀ ਪੱਗ ਨੂੰ ਦਾਗ ਨਾ ਲੱਗਣ ਦਿਓ, ਅਸੀਂ ਉਹਨਾਂ ਦੀ ਇੱਕ ਨਹੀਂ ਮੰਨੀ। ਕਹਿੰਦੀ ਸ਼ਾਬਾਸ਼ ਪੁੱਤ। ਹੁਣ ਮਾਂ ਦੇ ਕੋਲ ਨੇ। ਅਗਲੇ ਦਿਨ ਫਿਰ ਦੂਜੇ ਦਿਨ ਪੇਸ਼ੀ ਹੁੰਦੀ ਹੈ। ਮਾਤਾ ਗੁਜਰੀ ਬੱਚਿਆਂ ਨੂੰ ਪਲੋਸਦੀ ਹੈ, ਤਿਆਰ ਕਰਦੀ ਹੈ, ਦਸਤਾਰਾਂ ਸਜਾਉਂਦੀ ਹੈ, ਸਜਾ ਕੇ ਫਿਰ ਕਚਹਿਰੀ ਦੇ ਵਿੱਚ ਭੇਜਦੇ ਨੇ। ਪਰ ਜਿਹੜਾ ਅੱਜ ਦਾ ਦਿਨ ਦੂਸਰਾ ਦਿਨ ਚੜ੍ਹਦਾ, ਇਹਦੇ ਵਿੱਚ ਫਿਰ ਉਹਨਾਂ ਦੀ ਪੇਸ਼ ਹੋਣ ਦਾ ਤਰੀਕਾ ਉਹੀ ਹੈ। ਫਿਰ ਉਹ ਜੁੱਤੀ ਨੂੰ ਅੱਗੇ ਰੱਖ ਕੇ ਅੰਦਰ ਦਾਖਲ ਹੁੰਦੇ ਨੇ ਤੇ ਫਿਰ ਫਤਿਹ ਬੁਲਾਉਂਦੇ ਨੇ। ਪਰ ਅੱਜ ਜਿਹੜੀ ਕਚਹਿਰੀ ਦੇ ਵਿੱਚ ਜਿਹੜੇ ਫਤਵੇ ਜਾਰੀ ਹੋਏ ਆ, ਉਹ ਜਿਹੜੇ ਨੇ ਉਹ ਉਹਨਾਂ ਬੱਚਿਆਂ ਨੂੰ ਸਭ ਤੋਂ ਪਹਿਲਾਂ ਤਾਂ ਤਸੀਹੇ ਸ਼ਮਕਾਂ ਦੇ ਨਾਲ ਜਿਵੇਂ ਬੱਚਿਆਂ ਨੂੰ ਮਾਰਿਆ ਜਾਂਦਾ, ਕਿਉਂਕਿ ਜਿਹੜੀ ਸ਼ਮਕ ਹੁੰਦੀ ਹੈ ਨਾ, ਇਹਦੀ ਸੱਟ ਬੜੀ ਲੱਗਦੀ ਹੈ, ਪਤਲੀ ਹੁੰਦੀ ਹੈ। ਸੋਹਲ ਸਰੀਰ ਸਨ ਤੇ ਉਹਨਾਂ ਨੇ ਇਹਨਾਂ ਸ਼ਮਕਾਂ ਦੇ ਨਾਲ ਇਹਨਾਂ ਬੱਚਿਆਂ ਨੂੰ ਵੀ ਤਸੀਹੇ ਦਿੱਤੇ, ਡਰਾਇਆ, ਪਰ ਬੱਚੇ ਅਡੋਲ ਰਹੇ। ਫਿਰ ਇਹਨਾਂ ਬੱਚਿਆਂ ਨੂੰ ਗੁਲੇਲਿਆਂ ਦੇ ਨਾਲ ਮਾਰਿਆ ਗਿਆ ਕਿ ਜੋ ਸੋਹਲ ਬੱਚਿਆਂ ਨੂੰ ਜਦੋਂ ਸੱਟ ਲੱਗਦੀ ਹੈ ਨਾ ਗੁਲੇਲੇ ਦੀ, ਇਹ ਬੜੀ ਦੁਖਦਾਈ ਹੁੰਦੀ ਹੈ। ਪਰ ਬੱਚੇ ਫਿਰ ਵੀ ਟਸ ਤੋਂ ਮਸ ਨਹੀਂ ਹੋਏ। ਫਿਰ ਕਾਜੀ ਨੂੰ ਕਿਹਾ ਗਿਆ ਕਿ ਕਾਜੀ ਜੀ ਤੁਸੀਂ ਫਤਵਾ ਦੱਸੋ, ਤੇ ਕਾਜੀ ਕਹਿਣ ਲੱਗਾ ਵੀ ਇਸਲਾਮ ਦੇ ਵਿੱਚ ਛੋਟੇ ਬੱਚਿਆਂ ਦੇ ਲਈ ਕੋਈ ਫਤਵਾ ਨਹੀਂ, ਇਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ। ਕੋਲ ਖੜਾ ਸੁੱਚਾ ਨੰਦ ਕਹਿਣ ਲੱਗਾ ਜੀ ਠੀਕ ਹੈ, ਬੱਚਿਆਂ ਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ, ਪਰ ਤੁਸੀਂ ਇਹ ਲਿਖਣਾ ਹੀ ਕਿਉਂ ਆ ਕਿ ਬੱਚਿਆਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ? ਤੁਸੀਂ ਲਿਖੋ ਕਿ ਸੱਪ ਦੇ ਸਪੋਲੀਆਂ ਨੂੰ ਮਸਲਿਆ ਜਾ ਰਿਹਾ, ਕਿਉਂਕਿ ਗੁਰੂ ਗੋਬਿੰਦ ਸਿੰਘ ਸੱਪ ਆ ਤੇ ਇਹ ਉਹਦੇ ਸਪੋਲੀਏ ਨੇ। ਇਹ ਸਾਨੂੰ ਜਿਹੜਾ ਭੁਝੰਗੀ ਦਾ ਖਿਤਾਬ ਮਿਲਿਆ ਨਾ, ਇਹ ਸੁੱਚਾ ਨੰਦ ਦਾ ਦਿੱਤਾ ਹੋਇਆ।
ਉਸ ਸਭਾ ਦੇ ਵਿੱਚ ਨਵਾਬ ਮਲੇਰਕੋਟਲਾ ਸ਼ੇਰ ਖਾਂ ਉਹ ਵੀ ਬੈਠਾ ਹੋਇਆ। ਵਜੀਦਾ ਸ਼ੇਰ ਖਾਂ ਨੂੰ ਕਹਿੰਦਾ ਕਿ ਤੇਰੇ ਭਰਾ ਨੂੰ ਚਮਕੌਰ ਦੀ ਗੜ੍ਹੀ ਦੇ ਅੰਦਰ ਗੁਰੂ ਗੋਬਿੰਦ ਸਿੰਘ ਨੇ ਤੀਰ ਨਾਲ ਮਾਰਿਆ ਸੀ, ਤੂੰ ਆਪਣੇ ਭਰਾ ਦਾ ਬਦਲਾ ਲੈ ਲੈ। ਕਿਉਂਕਿ ਵਜੀਦਾ ਚਾਹੁੰਦਾ ਸੀ ਵੀ ਇਹ ਪਾਪ ਜਿਹੜਾ ਮੇਰੇ ਹੱਥੋਂ ਨਾ ਹੋਵੇ, ਕਿਸੇ ਹੋਰ ਦੇ ਗਲ ਮੜ੍ਹਿਆ ਜਾਵੇ, ਸਾਡਾ ਕਾਰਜ ਵੀ ਹੋ ਜਾਵੇ ਤੇ ਮੈਂ ਵੀ ਇਸ ਤੋਂ ਬਚ ਜਾਵਾਂ। ਪਰ ਸ਼ੇਰ ਖਾਂ ਕਹਿਣ ਲੱਗਾ ਵੀ ਨਹੀਂ, ਜੇ ਮੈਂ ਬਦਲਾ ਲੈਣਾ ਹੋਊਗਾ ਤੇ ਮੈਂ ਗੁਰੂ ਗੋਬਿੰਦ ਸਿੰਘ ਕੋਲੋਂ ਮੈਦਾਨੇ ਜੰਗ ਦੇ ਵਿੱਚ ਬਦਲਾ ਲਵਾਂਗਾ, ਵੀ ਇੱਥੇ ਮੈਂ ਇਹਨਾਂ ਬੱਚਿਆਂ ਤੋਂ ਬਦਲਾ ਨਹੀਂ ਲਵਾਂਗਾ। ਸ਼ੇਰ ਖਾਂ ਇਹ ਗੱਲ ਕਹਿ ਕੇ ਸਭਾ ਦੇ ਵਿੱਚੋਂ ਉੱਠ ਖਲੋਤਾ। ਪਰ ਕਿਉਂਕਿ ਹੁਣ ਇਹਨਾਂ ਦੀ ਸੱਪ ਦੀ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਸੀ ਵੀ ਇਹ ਛੱਡਦੇ ਆ ਤੇ ਇਹ ਕਲੰਕੀ ਹੈ, ਜੇ ਖਾਂਦੇ ਆ ਤੇ ਕੋਹੜੀ ਹੈ। ਕਿਉਂਕਿ ਸੁੱਚਾ ਨੰਦ ਜਿਹੜਾ ਨਾ ਉਹ ਇੱਕ ਆਪਣਾ ਬਦਲਾ ਲੈਣਾ ਚਾਹੁੰਦਾ ਸੀ। ਕਦੇ ਸੁੱਚਾ ਨੰਦ ਆਪਣੀ ਧੀ ਦਾ ਰਿਸ਼ਤਾ ਲੈ ਕੇ ਗੁਰੂ ਗੋਬਿੰਦ ਸਿੰਘ ਦੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਵਾਸਤੇ ਗਿਆ ਸੀ, ਤੇ ਜਦੋਂ ਰਿਸ਼ਤਾ ਲੈ ਕੇ ਜਾਂਦਾ ਤੇ ਮਾਤਾ ਗੁਜਰ ਕੌਰ ਨੇ ਇਹ ਗੱਲ ਕਹਿ ਕੇ ਰਿਸ਼ਤਾ ਮੋੜ ਦਿੱਤਾ ਸੀ ਕਿ ਤੁਸੀਂ ਮਲੇਛਾਂ ਦਾ ਖਾਂਦੇ ਹੋ, ਉਹਨਾਂ ਦੀ ਨੌਕਰੀ ਕਰਦੇ ਹੋ, ਇਸ ਕਰਕੇ ਸਾਡਾ ਤੁਹਾਡੇ ਨਾਲ ਜਿਹੜਾ ਇਹ ਰਿਸ਼ਤਾ ਜਿਹੜਾ ਉਹ ਨਹੀਂ ਨਿਭਣਾ। ਅੱਜ ਸੁੱਚਾ ਨੰਦ ਨੂੰ ਮੌਕਾ ਮਿਲ ਗਿਆ। ਸੁੱਚਾ ਨੰਦ ਕਹਿਣ ਲੱਗਾ ਵੀ ਚਲੋ ਜੇ ਤੁਸੀਂ ਕਹਿੰਦੇ ਹੋ ਵੀ ਇਹਨਾਂ ਬੱਚਿਆਂ ਨੂੰ ਅਸੀਂ ਸਜ਼ਾ ਨਹੀਂ ਦੇਣੀ ਤਾਂ ਆਪਾਂ ਪੁੱਛ ਲੈਂਦੇ ਇਹਨਾਂ ਬੱਚਿਆਂ ਨੂੰ। ਕਹਿਣ ਲੱਗੇ ਵੀ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੁਸੀਂ ਕੀ ਕਰੋਗੇ? ਸਾਹਿਬਜ਼ਾਦੇ ਕਹਿਣ ਲੱਗੇ ਪਹਿਲੀ ਗੱਲ ਤੇ ਇਹ ਵੀ ਤੁਸੀਂ ਸਾਨੂੰ ਛੱਡਣਾ ਨਹੀਂ, ਦੂਜੀ ਗੱਲ ਇਹ ਵੀ ਜੇ ਤੁਸੀਂ ਸਾਨੂੰ ਛੱਡਦੇ ਹੋ ਅਸੀਂ ਫਿਰ ਜੰਗਲਾਂ 'ਚ ਜਾਵਾਂਗੇ, ਸਿੰਘਾਂ ਨੂੰ ਇਕੱਠੇ ਕਰਾਂਗੇ, ਫੌਜ ਤਿਆਰ ਕਰਾਂਗੇ, ਤੁਹਾਡੇ ਉੱਤੇ ਆਣ ਕੇ ਹਮਲਾ ਕਰਾਂਗੇ। ਤੇ ਕਹਿੰਦੇ ਕੀ ਕਰੋਗੇ? ਕਹਿੰਦੇ ਜੀ ਸੂਬੇ ਦਾ ਸਿਰ ਲਾਹ ਦਿਆਂਗੇ। ਕਹਿੰਦੇ ਜੇ ਤੁਸੀਂ ਫੇਰ ਫੜੇ ਗਏ, ਤੁਹਾਨੂੰ ਫੇਰ ਛੱਡ ਦਿੱਤਾ ਜਾਵੇ, ਤੁਸੀਂ ਫਿਰ ਕੀ ਕਰੋਗੇ? ਕਹਿੰਦੇ ਜਦ ਤੱਕ ਸਾਡੀਆਂ ਰਗਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ ਖੂਨ ਹੈ ਤਦ ਤੱਕ ਅਸੀਂ ਤੁਹਾਡੇ ਨਾਲ ਲੜਦੇ ਰਵਾਂਗੇ, ਓਨਾ ਚਿਰ ਤੱਕ ਜਦ ਤੱਕ ਇਹ ਜ਼ੁਲਮ ਦੀਆਂ ਜੜ੍ਹਾਂ ਨਹੀਂ ਪੁੱਟੀਆਂ ਜਾਂਦੀਆਂ। ਸੁੱਚਾ ਨੰਦ ਕਹਿਣ ਲੱਗਾ ਜੀ ਦੇਖ ਲਓ ਤੁਹਾਡੇ ਸਾਹਮਣੇ ਹੈ, ਕੀ ਇਹਨਾਂ ਨੂੰ ਛੱਡਣਾ ਜਾਇਜ਼ ਹੈ? ਕਾਜੀ ਨੇ ਫਤਵਾ ਸੁਣਾਇਆ।
ਕਿ ਇਹਨਾਂ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇ। ਇਹ ਫਤਵਾ ਸੁਣਾ ਕੇ ਤੇ ਸਾਹਿਬਜ਼ਾਦਿਆਂ ਨੂੰ ਫੇਰ ਮਾਤਾ ਗੁਜਰ ਕੌਰ ਦੇ ਕੋਲ ਠੰਡੇ ਬੁਰਜ ਵਿੱਚ ਭੇਜ ਦਿੱਤਾ ਗਿਆ। ਨਾਲ ਜਿਹੜੇ ਸਿਪਾਹੀ ਗਏ ਨੇ, ਉਹ ਕਹਿੰਦੇ ਨੇ ਮਾਤਾ ਗੁਜਰ ਕੌਰ ਨੂੰ ਕਿ ਇਹਨਾਂ ਬੱਚਿਆਂ ਨੂੰ ਰਾਤ ਆਪਣੇ ਕੋਲ ਬਿਠਾ ਕੇ ਸਮਝਾਓ, ਅਜੇ ਵੀ ਸਮਾਂ ਹੈ, ਨਹੀਂ ਤੇ ਕੱਲ੍ਹ ਨੂੰ ਤੇਰੇ ਇਹ ਬੱਚੇ ਜਿਹੜੇ ਆ ਇਹ ਵਾਪਸ ਤੇਰੇ ਕੋਲ ਨਹੀਂ ਆਉਣਗੇ। ਹੁਣ ਮਾਤਾ ਬੱਚਿਆਂ ਨੂੰ ਪਲੋਸਦੀ ਹੈ, ਜਿਹੜੇ ਉਹਨਾਂ ਨੂੰ ਤਸੀਹੇ ਦਿੱਤੇ ਗਏ ਉਹਨਾਂ ਦੇ ਸਰੀਰਾਂ ਤੋਂ ਸਾਫ਼ ਨਜ਼ਰ ਆਉਂਦੇ। ਉਹਨਾਂ ਦੇ ਪਿੰਡੇ ਦੇ ਉੱਤੇ ਹੱਥ ਫੇਰਦੀ ਹੈ, ਚਿਹਰੇ ਤੇ ਹੱਥ ਫੇਰਦੀ ਹੈ, ਪਿਆਰ ਕਰਦੀ ਹੈ, ਪੁੱਛਦੀ ਹੈ ਕਿ ਅੱਜ ਕਚਹਿਰੀ ਵਿੱਚ ਕੀ ਹੋਇਆ। ਤਾਂ ਬੱਚੇ ਕਹਿੰਦੇ, ਮਾਂ ਸਾਨੂੰ ਅੱਜ ਫਿਰ ਧਰਮ ਪਰਿਵਰਤਨ ਵਾਸਤੇ ਜ਼ੋਰ ਦਿੱਤਾ ਗਿਆ, ਤਸੀਹੇ ਦਿੱਤੇ ਗਏ ਸਾਨੂੰ, ਪਰ ਅਸੀਂ ਤੇਰੀ ਸਿੱਖਿਆ ਦੇ ਉੱਤੇ ਕਾਇਮ ਰਹੇ, ਅਸੀਂ ਉਹਨਾਂ ਦੀ ਇੱਕ ਨਹੀਂ ਮੰਨੀ। ਪਰ ਮਾਂ ਅੱਜ ਅਸੀਂ ਤੇਰੇ ਕੋਲ ਆਏ ਹਾਂ, ਸਾਨੂੰ ਪਿਆਰ ਕਰ ਲੈ, ਕੱਲ੍ਹ ਨੂੰ ਅਸੀਂ ਤੇਰੇ ਕੋਲ ਨਹੀਂ ਆਉਣਾ। ਮਾਂ ਨੇ ਬੜਾ ਧੀਰਜ ਦਿੱਤਾ, ਪਿਆਰ ਕੀਤਾ, ਸਾਰੀ ਰਾਤ ਸਾਖੀਆਂ ਸੁਣਾਉਂਦੀ ਰਹੀ ਕਿ ਤੁਹਾਡੇ ਪਿਤਾ ਨੇ ਦਿੱਲੀ ਦੇ ਵਿੱਚ ਆਪਣਾ ਸੀਸ ਕੁਰਬਾਨ ਕਰ ਦਿੱਤਾ, ਪਰ ਇਹਨਾਂ ਦੀ ਈਨ ਨਹੀਂ ਮੰਨੀ। ਤੁਹਾਡੇ ਦਾਦੇ ਦੇ ਦਾਦੇ ਨੇ, ਗੁਰੂ ਅਰਜਨ ਦੇਵ ਨੇ ਤੱਤੀਆਂ ਤਵੀਆਂ ਦੇ ਉੱਤੇ ਬੈਠ ਕੇ ਸ਼ਹਾਦਤ ਤਾਂ ਪ੍ਰਵਾਨ ਕਰ ਲਈ, ਸੀਸ ਵਿੱਚ ਤੱਤਾ ਰੇਤਾ ਤਾਂ ਪਵਾ ਲਿਆ, ਪਰ ਇਹਨਾਂ ਦੀ ਈਨ ਨਹੀਂ ਮੰਨੀ, ਧਰਮ ਪਰਿਵਰਤਨ ਨਹੀਂ ਕੀਤਾ। ਤੁਹਾਡੇ ਪਿਤਾ ਨੇ ਕਿਹਾ, ਤਿਲਕ ਜੰਨੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਨ ਕੀਆ, ਸੀਸ ਦਿਆ ਪਰ ਸਿਰਨ ਨਾ ਦਿਆ। ਬੱਚਿਓ, ਸੰਸਾਰ ਦੇ ਉੱਤੇ ਆ ਕੇ ਭਾਵੇਂ ਕੋਈ ਸੌ ਸਾਲ ਜੀ ਕੇ ਚਲਾ ਜਾਵੇ, ਭਾਵੇਂ ਕੋਈ ਪੰਜ ਸਾਲ ਜੀ ਕੇ ਚਲਾ ਜਾਵੇ, ਉਮਰ ਦਾ ਤਕਾਜ਼ਾ ਨਹੀਂ ਗਿਣਿਆ ਜਾਂਦਾ। ਗਿਣਿਆ ਇਹ ਜਾਂਦਾ ਕਿ ਉਹ ਜੀ ਕੇ ਕਿੱਦਾਂ ਗਿਆ, ਉਹ ਕਿੰਨੀ ਕੁ ਅਣਖ ਭਰੀ ਜ਼ਿੰਦਗੀ ਜੀ ਕੇ ਗਿਆ। ਸੌ ਸੌ ਸਾਲ ਤੋਂ ਉੱਪਰ ਉਮਰਾਂ ਹੰਢਾ ਕੇ ਦੁਨੀਆ ਤੋਂ ਗਏ ਨੇ ਲੋਕ, ਕੋਈ ਯਾਦ ਨਹੀਂ ਕਰਦਾ। ਲੇਕਿਨ ਅੱਜ ਪੰਜ ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਬੱਚਿਆਂ ਨੇ ਜਿਹੜੇ ਕਾਰੇ ਕੀਤੇ ਨੇ, ਅੱਜ ਸਾਰਾ ਸੰਸਾਰ ਯਾਦ ਕਰਦਾ। ਅੱਜ ਦੀ ਰਾਤ ਦਿਨ ਚੜ੍ਹਿਆ, ਮਾਂ ਨੇ ਬੱਚਿਆਂ ਨੂੰ ਤਿਆਰ ਕੀਤਾ। ਤਿਆਰ ਉਹਨਾਂ ਨੂੰ ਕਰਨ ਵਾਸਤੇ ਕਿਹੜੇ ਉਹਨਾਂ ਦੇ ਕੋਲ ਨਵੇਂ ਬਸਤਰ ਸਨ? ਉਹੀ ਬਸਤਰ ਸਨ, ਉਹੀ ਦਸਤਾਰਾਂ ਸਨ, ਦੁਬਾਰਾ ਬੱਧੀਆਂ, ਸਜਾਈਆਂ।
ਤੋਰਨ ਲੱਗੀ ਮਾਤਾ, ਆਏ ਨੇ ਸਿਪਾਹੀ, ਕਹਿਣ ਲੱਗੇ ਕਿ ਬੱਚਿਆਂ ਨੂੰ ਸਿੱਖਿਆ ਦੇਤੀ, ਸਮਝਾ ਦਿੱਤਾ? ਕਹਿੰਦੀ ਹਾਂ ਸਮਝਾ ਦਿੱਤਾ। ਕਹਿੰਦੀ ਕੀ ਸਮਝਾਇਆ? ਕਹਿੰਦੀ ਇਹੋ ਸਮਝਾਇਆ ਕਿ ਆਪਣਾ ਸੀਸ ਤਾਂ ਭਾਵੇਂ ਧੜ ਤੋਂ ਅਲੱਗ ਹੋ ਜਾਵੇ, ਪਰ ਇਹਨਾਂ ਦੀ ਈਨ ਨਾ ਮੰਨੇ, ਧਰਮ ਤੋਂ ਨਾ ਡੋਲੇ। ਤੋਰਨ ਲੱਗਿਆ ਮਾਤਾ ਪਿਆਰ ਕਰਦੀ ਹੈ, ਤੋਰਦੀ ਹੈ। ਕਿਸੇ ਕਵੀ ਨੇ ਉਸ ਵਕਤ ਨੂੰ, ਕਿਉਂਕਿ ਜਦੋਂ ਇੱਕ ਕਵੀ ਹੁੰਦਾ ਨਾ, ਕਵੀ ਦੇ ਮਨ ਦੇ ਵਲਵਲੇ ਹੁੰਦੇ ਨੇ, ਕਵੀ ਉਸ ਵੇਲੇ ਉੱਥੇ ਨਹੀਂ ਹੁੰਦਾ, ਪਰ ਕਵੀ ਨੇ ਉਸ ਸੀਨ ਨੂੰ ਕਿਹੜੇ ਢੰਗ ਨਾਲ ਪੇਸ਼ ਕਰਨਾ, ਇਹ ਉਹਦੇ ਖਿਆਲ ਹੁੰਦੇ ਨੇ, ਉਹਦੇ ਖਿਆਲਾਂ ਦੀ ਉਡਾਰੀ ਹੁੰਦੀ ਹੈ। ਕਵੀ ਕਹਿੰਦਾ, ਆ ਜਾ ਜੀਤੋ ਰਾਣੀਏ, ਲੈ ਮਿੰਟ ਉਧਾਰੇ। ਮਾਤਾ ਜੀਤੋ ਚੜ੍ਹਾਈ ਕਰ ਗਏ ਸਨ। ਆ ਜਾ ਜੀਤੋ ਰਾਣੀਏ, ਲੈ ਮਿੰਟ ਉਧਾਰੇ, ਤੱਕ ਲਾ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ, ਸਿਹਰੇ ਕਿੰਨੇ ਸੋਭਦੇ ਇਸ ਉਮਰੇ ਪਿਆਰੇ, ਟੁੱਟਣਗੇ ਅੱਜ ਅੰਬਰੋਂ ਦੋ ਰੋਸ਼ਨ ਤਾਰੇ, ਚਾਨਣ ਚਾਨਣ ਹੋਣਗੇ ਬ੍ਰਹਮੰਡ ਅੰਧਾਰੇ, ਤੱਕ ਕੇ ਫਿੱਕੇ ਪੈਣਗੇ ਸੂਰਜ ਚੰਨ ਤਾਰੇ। ਮਾਤਾ ਗੁਜਰ ਕੌਰ ਕਹਿੰਦੀ ਕਿ ਐ ਜੀਤੋ ਰਾਣੀਏ, ਤੇਰੇ ਅੱਖਾਂ ਦੇ ਤਾਰੇ ਅੱਜ ਤੁਰਨ ਲੱਗੇ ਨੇ, ਇਹਨਾਂ ਨੇ ਕੱਲ੍ਹ ਨੂੰ ਅੱਜ ਵਾਪਸ ਨਹੀਂ ਆਉਣਾ, ਵੀ ਤੂੰ ਕੁਝ ਮਿੰਟ ਉਧਾਰੇ ਲੈ ਕੇ ਆ ਕੇ ਵੇਖ ਲੈ ਆਪਣੇ ਬੱਚਿਆਂ ਨੂੰ। ਜਦੋਂ ਸਾਡੇ ਸਮਾਜ ਦੇ ਵਿੱਚ ਕਿਸੇ ਬੱਚੇ ਦੀ ਸ਼ਾਦੀ ਹੋਵੇ ਨਾ, ਧੀ ਦੀ ਹੋਵੇ, ਪੁੱਤ ਦੀ ਹੋਵੇ, ਤੇ ਜੇ ਉਹਦਾ ਮਾਂ-ਬਾਪ ਨਾ ਹੋਵੇ, ਉਹਨਾਂ ਚੋਂ ਕੋਈ ਨਾ ਹੋਵੇ, ਤੇ ਜਿਹੜੇ ਰਿਸ਼ਤੇਦਾਰ ਚਾਚੇ ਤਾਏ ਹਨ, ਮਾਸੀਆਂ ਨੇ, ਉਹ ਫਿਰ ਉਸ ਸਮੇਂ ਦੇ ਉੱਤੇ ਉਹਨਾਂ ਨੂੰ ਚੇਤਾ ਕਰਾਉਂਦੇ ਵੀ ਜੇ ਤੁਹਾਡਾ ਅੱਜ ਪੁੱਤ ਹੁੰਦਾ, ਤੁਹਾਡਾ ਪਿਓ ਹੁੰਦਾ, ਤੁਹਾਡੀ ਮਾਂ ਹੁੰਦੀ, ਤੇ ਅੱਜ ਉਹਨਾਂ ਦੇ ਪੈਰ ਧਰਤੀ ਤੇ ਨਹੀਂ ਸੀ ਲੱਗਣੇ। ਇਵੇਂ ਕਵੀ ਨੇ ਇਸ ਲਾਈਨਾਂ ਨੂੰ ਬਿਆਨ ਕੀਤਾ। ਜਦੋਂ ਤੁਰਨ ਲੱਗੇ ਨੇ, ਅੱਲਾ ਯਾਰ ਖਾਂ ਜੋਗੀ ਲਿਖਦਾ, जाने से पहले आओ तुझे गले से लगा तो लूं, जाने से पहले आओ तुझे गले से लगा तो लूं, केसों को कंघी करूं, मुंह धुला तो लूं, जरा मुंह धुला तो लूं, प्यारे से सिरों पर नन्ही सी कलगी सजा तो लूं, मरने से पहले तुझे दुल्हा बना बना तो लूं।
ਵੀ ਮਰਨ ਤੋਂ ਪਹਿਲਾਂ ਕਿ ਉਹ ਅੱਜ ਤੁਹਾਡਾ ਆਖਰੀ ਸਮਾਂ, ਤੁਸੀਂ ਜਾਣਾ, ਮੁੜ ਕੇ ਵਾਪਸ ਨਹੀਂ ਆਉਣਾ, ਆਓ ਮੈਂ ਤੁਹਾਨੂੰ ਦੁੱਲਿਆਂ ਦੀ ਤਰ੍ਹਾਂ ਸਜਾ ਲਵਾਂ। ਸਮੇਂ ਦਾ ਸਿਰਮੌਰ ਕਰੀ ਕਵੀ ਭਾਈ ਸੀਤਲ ਸਿੰਘ ਜੀ ਢਾਡੀ, ਜਿਨ੍ਹਾਂ ਨੇ ਬੜੀਆਂ ਕਿਤਾਬਾਂ ਲਿਖੀਆਂ ਨੇ, ਉਹ ਲਿਖਦੇ ਨੇ, ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਆਖਰੀ ਮਾਂ ਦੇ ਚਰਨੀ ਹੱਥ ਲਾ ਕੇ। ਕਹਿੰਦੇ ਨੇ ਇੱਕ ਸਾਹਿਬਜ਼ਾਦੇ ਨੇ ਇੱਕ ਪੈਰ ਨੂੰ ਛੋਇਆ, ਦੂਜੇ ਸਾਹਿਬਜ਼ਾਦੇ ਨੇ ਦੂਜੇ ਪੈਰ ਨੂੰ ਛੋਇਆ, ਅਸ਼ੀਰਵਾਦ ਲੈਂਦੇ ਨੇ। ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਆਖਰੀ ਮਾਂ ਦੇ ਚਰਨੀ ਹੱਥ ਲਾ ਕੇ, ਬੂਹੇ ਵਿੱਚੋਂ ਮੁੜੇ ਬੋਲੇ ਮੁਸਕਰਾ ਕੇ, ਮਾਂ ਉਡੀਕਾਂਗੇ ਸੱਚਖੰਡ ਵਿੱਚ ਜਾ ਕੇ। ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਤੁਸੀਂ ਛੇਤੀ ਆਉਣਾ, ਨਹੀਂ ਤਾਂ ਰੁੱਸ ਜਾਊ ਫਤਿਹ ਸਿੰਘ ਤੁਹਾਡਾ ਜੀ ਪਰਚਾਉਣਾ। ਕਹਿੰਦੇ ਨਹੀਂ ਤੇ ਫਤਿਹ ਸਿੰਘ ਜਿਹੜਾ ਜਿਹਦੇ ਨਾਲ ਤੁਸੀਂ ਰੋਜ਼ ਖੇਡਦੇ ਸਨ, ਹੱਸਦੇ ਸੀ, ਉਹ ਰੁੱਸ ਜਾਏਗਾ। ਅੱਗੋਂ ਮਾਂ ਕਹਿੰਦੀ ਹੈ, ਚਲੋ ਮੇਰੇ ਬੱਚਿਓ, ਚਲੋ ਮੇਰੇ ਹੀਰਿਓ, ਮੈਂ ਮਗਰੇ ਜਾਵਾਂ। ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਪੁੱਤਾਂ ਦੁਆਲੇ ਰਾਮਕਾਰ ਮਾਵਾਂ ਦੀਆਂ ਬਾਹਾਂ, ਤੋਰ ਘਰ ਦੀਆਂ ਖੁਸ਼ੀਆਂ ਮੈਂ ਸੱਚ ਖੰਡ ਵਸਾਵਾਂ। ਕਹਿੰਦੇ ਕਿ ਮਾਵਾਂ ਜਿਹੜੀਆਂ ਨੇ ਕਦੇ ਪੁੱਤਾਂ ਤੋਂ ਬਿਨਾਂ ਜਿਉਂਦੇ ਨਹੀਂ ਰਹਿੰਦੀਆਂ, ਤੇ ਜੇ ਅੱਜ ਪੁੱਤਾਂ ਨੇ ਸ਼ਹਾਦਤ ਪਾਉਣੀ ਹੈ ਤਾਂ ਮਾਵਾਂ ਨੇ ਜੀ ਕੇ ਕੀ ਕਰਨਾ। ਦੇਖੋ, ਮਾਂ ਗੁਜਰ ਕੌਰ ਨੇ ਆਪਣੇ ਪਤੀ ਦਾ ਸੀਸ ਤੱਕਿਆ ਤੇ ਬੇਨਤੀ ਕੀਤੀ ਕਿ ਹੇ ਮੇਰੇ ਸਿਰ ਦੇ ਸੁਆਮੀ, ਤੁਹਾਡੀ ਨਿਭ ਗਈ ਹੈ, ਮੇਰੀ ਨਿਭ ਜਾਵੇ। ਅਰਦਾਸ ਕੀਤੀ। ਉਸ ਅਰਦਾਸ ਦਾ ਮਨ ਦੇ ਵਿੱਚ ਇੱਕ ਜ਼ਿਹਨ ਸੀ, ਖਿਆਲ ਸੀ ਤੇ ਨਾਲ ਇੱਕ ਡਰ ਵੀ ਸੀ। ਹੁਣ ਕੀ ਮਾਂ ਨੂੰ ਇਹ ਡਰ ਸੀ ਵੀ ਉਹਦੇ ਬੱਚੇ ਸ਼ਹੀਦ ਨਾ ਹੋ ਜਾਣ? ਨਹੀਂ, ਮਾਂ ਨੂੰ ਇਹ ਡਰ ਸੀ ਵੀ ਇਹ ਬੱਚੇ ਅਜੇ ਛੋਟੇ ਨੇ, ਮਾਸੂਮ ਨੇ, ਕਿਤੇ ਇਹ ਬੱਚੇ ਧਰਮ ਤੋਂ ਡੋਲ ਨਾ ਜਾਣ। ਜੇ ਕਿਤੇ ਇਹ ਬੱਚੇ ਧਰਮ ਤੋਂ ਡੋਲ ਜਾਂਦੇ, ਅੱਜ ਜਿਹੜੀ ਸਿੱਖ ਕੌਮ ਇਤਨੇ ਫਖਰ ਦੇ ਨਾਲ ਸੰਸਾਰ 'ਚ ਵਿਚਰਦੀ ਹੈ ਨਾ, ਇਹ ਇਤਿਹਾਸ ਕੋ ਅੱਜ ਹੋਰ ਹੋਣਾ ਸੀ।
ਪਰ ਮਾਂ ਦੀਆਂ ਅਸੀਸਾਂ, ਮਾਂ ਦੀ ਸਿੱਖਿਆ ਇਹਨਾਂ ਬੱਚਿਆਂ ਨੇ ਸੰਨ ਸੋਲਾਂ ਸੌ ਅਠਾਨਵੇਂ ਚ ਫਤਿਹ ਸਿੰਘ ਦਾ ਜਨਮ ਹੁੰਦਾ, ਸੋਲਾਂ ਸੌ ਨੜਿਨਵੇਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਛਕਾਇਆ ਸੀ ਤੇ ਸਤਾਰਾਂ ਸੌ ਚਾਰ ਦੇ ਵਿੱਚ ਇਹ ਸਾਕਾ ਵਾਪਰਿਆ ਜਾਂਦਾ। ਕਰੀਬ ਕਰੀਬ ਛੇ ਸਾਲ ਦੀ ਏਜ ਜਿਹੜੀ ਆ ਉਮਰ ਹੋਏਗੀ। ਤੇ ਇੰਨੀ ਛੋਟੀ ਉਮਰ ਦੇ ਵਿੱਚ ਬੱਚਿਆਂ ਨੇ ਇੰਨਾ ਤਗੜਾ ਸਿਦਕ ਰੱਖਣਾ ਔਰ ਸ਼ਹਾਦਤ ਨੂੰ ਪ੍ਰਾਪਤ ਕਰ ਜਾਣਾ, ਕਿਉਂਕਿ ਜਦੋਂ ਮਾਂ ਗੁਜਰ ਕੌਰ ਛੋਟੀ, ਬੱਚੇ ਛੋਟੇ ਸਨ ਤੇ ਮਾਤਾ ਗੁਜਰ ਕੌਰ ਇਹਨਾਂ ਨੂੰ ਛੋਟੇ ਹੁੰਦੇ ਨੂੰ ਪਾਲਦੀ ਸੀ ਨਾ, ਤੇ ਜਦੋਂ ਮਾਤਾ ਜੀਤੋ ਚੜ੍ਹਾਈ ਕਰ ਗਏ ਤੇ ਇਹਨਾਂ ਨੇ ਰਾਤ ਨੂੰ ਸਵਾਲਣਾ ਤੇ ਉੱਠਣਾ ਤਬਕਣਾ ਤੇ ਫਿਰ ਮਾਂ ਨੂੰ ਕਹਿਣਾ ਅਸੀਂ ਅੰਮੀ ਕੋ ਜਾਣਾ, ਮਾਂ ਕੋ ਜਾਣਾ। ਤੇ ਮਾਤਾ ਨੇ ਕਹਿਣਾ ਕਿ ਤੁਹਾਡੀ ਮਾਂ ਜਿਹੜੀ ਹੈ ਨਾ ਉਹ ਸੱਚਖੰਡ ਵਿੱਚ ਚਲੀ ਗਈ ਹੈ, ਉਹ ਤੁਹਾਡੀ ਉੱਥੇ ਵੇਟ ਕਰੇਗੀ, ਜਦੋਂ ਤੁਸੀਂ ਸੱਚਖੰਡ ਜਾਓਗੇ ਨਾ ਤੇ ਤੁਸੀਂ ਆਪਣੀ ਮਾਂ ਨੂੰ ਮਿਲੋਗੇ। ਅੱਜ ਬੱਚਿਆਂ ਨੂੰ ਇਹ ਚਾਅ ਆ ਕਿ ਅਸੀਂ ਸੱਚਖੰਡ ਜਾਣਾ ਤੇ ਆਪਣੀ ਮਾਂ ਨੂੰ ਮਿਲਣਾ। ਉਹ ਮਾਂ ਨੂੰ ਵੀ ਕਹਿੰਦੇ ਨੇ, ਮਾਤਾ ਗੁਜਰ ਕੌਰ ਨੂੰ, ਵੀ ਤੁਸੀਂ ਜਲਦੀ ਆਇਓ, ਤੁਹਾਡੇ ਤੋਂ ਬਿਨਾਂ ਸਾਡਾ ਜੀਅ ਨਹੀਂ ਲੱਗਣਾ। ਇਹ ਸਾਰੀਆਂ ਅਸੀਸਾਂ ਦੇ ਕੇ ਮਾਂ ਨੇ ਬੱਚਿਆਂ ਨੂੰ ਤੋਰਿਆ। ਜਦੋਂ ਬੱਚੇ ਗਏ ਨੇ ਤੇ ਕਿਉਂਕਿ ਫਤਵਾ ਜਿਹੜਾ ਇੱਕ ਦਿਨ ਪਹਿਲੋਂ ਜਾਰੀ ਹੋ ਚੁੱਕਾ ਸੀ, ਬੱਚਿਆਂ ਨੂੰ ਨੀਹਾਂ ਦੇ ਵਿੱਚ ਖੜ੍ਹਾ ਕਰਕੇ ਤੇ ਚਿਣਨਾ ਸ਼ੁਰੂ ਕਰ ਦਿੱਤਾ। ਜਿਹੜਾ ਵਕਤ ਦਾ ਜਲਾਦ ਸੀ ਉਹਨੂੰ ਬੱਚਿਆਂ ਨੂੰ ਜ਼ਿਬਾ ਕਰਨ ਵਾਸਤੇ ਪਹਿਲੋਂ ਕਿਹਾ ਗਿਆ ਤੇ ਉਹਨੇ ਜਵਾਬ ਦਿੱਤਾ ਕਿ ਮੈਂ ਇੰਨੀ ਛੋਟੀ ਉਮਰ ਦੇ ਬੱਚਿਆਂ ਨੂੰ ਜਿਹੜਾ ਉਹ ਸ਼ਹੀਦ ਨਹੀਂ ਕਰ ਸਕਦਾ। ਕਹਿੰਦੇ ਨੇ ਕਿ ਫਿਰ ਸ਼ਾਸ਼ਲ ਬੇਗ ਤੇ ਵਾਸਲ ਬੇਗ ਜਿਹੜੇ ਨੇ ਸਮਾਣੇ ਦੇ ਰਹਿਣ ਵਾਲੇ, ਇਹ ਜੇਲ੍ਹ ਦੇ ਵਿੱਚ ਬੰਦ ਸਨ ਔਰ ਇਹਨਾਂ ਨੂੰ ਸੱਦਿਆ ਗਿਆ। ਉਹ ਕਹਿੰਦੇ ਵੀ ਹਾਂ ਅਸੀਂ ਇਹਨਾਂ ਨੂੰ ਸ਼ਹੀਦ ਕਰਾਂਗੇ, ਪਰ ਸਾਡੀ ਇੱਕ ਸ਼ਰਤ ਆ ਵੀ ਜਿਹੜਾ ਸਾਡੇ ਤੇ ਕੇਸ ਚੱਲਦਾ ਉਹ ਵਾਪਸ ਲਿਆ ਜਾਵੇ। ਉਹ ਕੇਸ ਵਾਪਸ ਲਿਆ ਗਿਆ। ਇਹਨਾਂ ਦੋਨਾਂ ਜਲਾਦਾਂ ਨੂੰ ਸੱਦਿਆ ਗਿਆ। ਜਦੋਂ ਕੰਧ ਜਿਹੜੀ ਆ ਉਹ ਛਾਤੀ ਤੱਕ ਆਈ ਤਾਂ ਇਹਨਾਂ ਨੂੰ ਫਿਰ ਪੁੱਛਿਆ ਗਿਆ ਵੀ ਅਜੇ ਵੀ ਸਮਾਂ ਹੈ, ਜੇ ਤੁਸੀਂ ਚਾਹੋ ਤੇ ਤੁਹਾਡੀ ਜਾਨ ਬਖਸ਼ੀ ਹੋ ਸਕਦੀ ਹੈ। ਪਰ ਸਾਹਿਬਜ਼ਾਦੇ ਜੈਕਾਰੇ ਛੱਡਦੇ ਹੋਏ ਕਹਿੰਦੇ ਕਿ ਤੁਸੀਂ ਆਪਣਾ ਕੰਮ ਕਰੋ, ਅਸੀਂ ਜਲਦੀ ਤੋਂ ਜਲਦੀ ਆਪਣੀ ਮਾਂ ਦੇ ਕੋਲ ਜਾਣਾ ਚਾਹੁੰਦੇ ਹਾਂ। ਤੇ ਜਦੋਂ ਕੰਧ ਹੋਰ ਥੋੜ੍ਹੀ ਜਿਹੀ ਉੱਚੀ ਹੋਈ ਨਾ ਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਜਿਹੜਾ ਉਹਦੇ ਚਿਹਰੇ ਤੇ ਥੋੜ੍ਹੀ ਜਿਹੀ ਉਦਾਸੀ ਆਈ।
ਤੇ ਫਤਿਹ ਸਿੰਘ ਆਪਣੇ ਭਰਾ ਨੂੰ ਕਹਿਣ ਲੱਗਾ, ਕਹਿੰਦਾ ਵੀਰ ਜੀ ਕੀ ਗੱਲ ਆ, ਡੋਲ ਗਏ ਹੋ? ਕਹਿੰਦੇ ਨਹੀਂ ਫਤਿਹ ਸਿੰਘ, ਮੈਨੂੰ ਇਸ ਕਰਕੇ ਉਦਾਸੀ ਆਈ ਹੈ ਕਿ ਸੰਸਾਰ ਦੇ ਵਿੱਚ ਤੂੰ ਮੇਰੇ ਤੋਂ ਪਿੱਛੋਂ ਆਇਆ, ਅੱਜ ਮੇਰੇ ਤੋਂ ਪਹਿਲੋਂ ਚੱਲਿਆ। ਨੀਹਾਂ ਹੋਰ ਉੱਚੀਆਂ ਹੋਈਆਂ, ਕੰਧਾਂ ਵਿੱਚ ਚਿਣ ਦਿੱਤਾ ਗਿਆ। ਇਤਿਹਾਸ ਕਹਿੰਦਾ ਕੰਧਾਂ ਜਿਹੜੀਆਂ ਡਿੱਗ ਪਈਆਂ, ਬੱਚੇ ਜਿਹੜੇ ਆ ਬੇਹੋਸ਼ ਨੇ, ਅਜੇ ਸਾਹ ਚੱਲਦੇ ਨੇ। ਫਿਰ ਬੱਚਿਆਂ ਨੂੰ ਉਹਨਾਂ ਦੀ ਛਾਤੀ ਦੇ ਉੱਤੇ ਗੋਡਾ ਰੱਖ ਕੇ ਤੇ ਉਹਨਾਂ ਦੀਆਂ ਸਾਹ ਰਗਾਂ ਜਿਹੜੀਆਂ ਨੇ ਉਹ ਕੱਟੀਆਂ ਗਈਆਂ। ਜੋਰਾਵਰ ਸਿੰਘ ਕਹਿੰਦੇ ਜਦੋਂ ਉਹਨਾਂ ਦੀ ਸ਼ਹਾਦਤ ਹੁੰਦੀ ਆ, ਜਦੋਂ ਉਹਨਾਂ ਦੀ ਸਾਹ ਰਗ ਕੱਟੀ ਜਾਂਦੀ ਆ ਤੇ ਉਹ ਛੇਤੀ ਹੀ ਉਹਨਾਂ ਦੇ ਸਵਾਸ ਜਿਹੜੇ ਆ ਚੜ੍ਹਾਈ ਕਰ ਜਾਂਦੇ ਆ। ਪਰ ਫਤਿਹ ਸਿੰਘ ਕਰੀਬ ਕਹਿੰਦੇ ਬਾਰਾਂ ਮਿੰਟ ਤੱਕ ਜਿਹੜਾ ਉਹਦੇ ਪੈਰ ਜਿਹੜੇ ਨੇ ਉਹ ਹਿਲਦੇ ਰਹੇ ਨੇ। ਇਸ ਹਾਕਮ ਨੇ ਇਹਨਾਂ ਬੱਚਿਆਂ ਨੂੰ ਇਹਨਾਂ ਤੇ ਤਰਸ ਨਹੀਂ ਕੀਤਾ ਤੇ ਜਦੋਂ ਇਹਨਾਂ ਦੀ ਸ਼ਹਾਦਤ ਹੁੰਦੀ ਹੈ ਫਿਰ ਇੱਥੇ ਹੀ ਸਮਾਪਤ ਨਹੀਂ, ਕਹਿੰਦੇ ਇਹਨਾਂ ਬੱਚਿਆਂ ਦੀਆਂ ਲਾਸ਼ਾਂ ਨੂੰ ਨਦੀ ਦੇ ਕੰਢੇ ਦੇ ਉੱਤੇ ਰੱਖ ਦਿੱਤਾ ਜਾਵੇ ਤਾਂ ਕਿ ਜਿਹੜੇ ਲੋਕ ਇੱਥੋਂ ਲੰਘਣਗੇ ਉਹ ਵੇਖਣਗੇ ਤੇ ਕੋਈ ਵੀ ਜਿਹੜਾ ਉਹ ਹੀਆਂ ਨਾ ਕਰ ਸਕੇ ਸਾਡੀ ਇਸ ਸਰਕਾਰ ਦੇ ਖਿਲਾਫ ਬਗਾਵਤ ਕਰਨ ਦਾ। ਪਰ ਕਹਿੰਦੇ ਨੇ ਜਦੋਂ ਸਮਾਂ ਬਦਲਦਾ ਤੇ ਸਮੇਂ ਬਦਲਦੇ ਨੂੰ ਵੀ ਦੇਰ ਨਹੀਂ ਲੱਗਦੀ। ਅੱਜ ਇਹ ਸ਼ਹਾਦਤਾਂ ਜਦੋਂ ਹੋਈਆਂ ਨੇ ਤਾਂ ਜਿਹੜਾ ਟੋਡਰਮਲ ਸੀ ਉਹ ਕਹਿੰਦੇ ਉਹ ਵਪਾਰੀ ਸੀਗਾ, ਪਰ ਉਹ ਕਿਸੇ ਕਾਰਜ ਵਾਸਤੇ ਬਾਹਰ ਸੀ। ਜਦੋਂ ਉਹ ਟੋਡਰਮਲ ਵਾਪਸ ਆਉਂਦਾ ਤਾਂ ਉਹਨੂੰ ਇਹ ਪਤਾ ਲੱਗਦਾ ਕਿ ਸ਼ਹਾਦਤਾਂ ਹੋ ਗਈਆਂ ਨੇ। ਤੇ ਫਿਰ ਟੋਡਰਮਲ ਨੇ, ਕਿਉਂਕਿ ਉਹਦੀ ਸਰਕਾਰੀ ਦਰਬਾਰੇ ਕਾਸੀ ਚੱਲਦੀ ਸੀਗੀ, ਉਹਨੇ ਮੇਲ ਮਿਲਾਪ ਕਰਕੇ ਤੇ ਉਹ ਜਗ੍ਹਾ ਜਿਹੜੀ ਆ ਉਹ ਖਰੀਦਣੀ ਚਾਹੀ ਵੀ ਮੈਂ ਇਹ ਜਗ੍ਹਾ ਖਰੀਦ ਕੇ ਇਹਨਾਂ ਦਾ ਸੰਸਕਾਰ ਕਰਨਾ ਚਾਹੁੰਦਾ। ਤੇ ਜਦੋਂ ਉਹਨਾਂ ਨੂੰ ਜਗ੍ਹਾ ਦੇਣ ਵਾਸਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਸੋਨੇ ਦੀਆਂ ਮੋਹਰਾਂ ਵਿਛਾ ਕੇ ਜਿਹੜੀਆਂ ਨੇ ਉਹ ਤੁਹਾਨੂੰ ਜਗ੍ਹਾ ਦਿੱਤੀ ਜਾਏਗੀ। ਤੇ ਜਦੋਂ ਟੋਡਰਮਲ ਸਾਰੀ ਆਪਣੇ ਘਰ ਦੀ ਸੰਪਤੀ ਕਹਿ ਲਓ ਜੋ ਉਹਦੇ ਕੋਲ ਸੀ ਉਸ ਵੇਲੇ, ਸਾਰਾ ਉਹਨੇ ਵੇਚ ਵੱਟ ਕੇ ਸੋਨਾ ਇਕੱਠਾ ਕਰਕੇ ਜਦੋਂ ਲੈ ਕੇ ਆਇਆ ਤੇ ਉਹਨਾਂ ਦਾ ਫਿਰ ਦਿਲ ਬੇਈਮਾਨ ਹੋ ਗਿਆ। ਕਹਿਣ ਲੱਗੇ ਵੀ ਨਹੀਂ, ਮੋਹਰਾਂ ਖੜੀਆਂ ਕਰਕੇ ਰੱਖ ਤਾਂ ਤੈਨੂੰ ਅਸੀਂ ਜਿਹੜੀ ਇਹ ਜਗ੍ਹਾ ਦੇਵਾਂਗੇ।
ਉਹਨੇ ਖੜੀਆਂ ਕਰਕੇ ਮੋਹਰਾਂ ਜਿਹੜੀਆਂ ਉਸ ਜਗ੍ਹਾ ਜਿਹੜੀ ਖਰੀਦੀ, ਉਸ ਜਗ੍ਹਾ ਦੇ ਉੱਤੇ ਇਹ ਤਿੰਨਾਂ ਲਾਸ਼ਾਂ ਦਾ ਜਿਹੜਾ ਸੰਸਕਾਰ ਕੀਤਾ ਗਿਆ। ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਆ ਉਹ ਸਰਹੰਦ ਦੀ ਹੈ, ਜਿਹੜੀ ਪਤਾ ਨਹੀਂ ਉਹ ਅੱਜ ਦੇ ਸਮੇਂ 'ਚ ਕਿੰਨੀ ਜਿਹੜੀ ਹੋਏਗੀ ਕੀਮਤ ਹੋਏਗੀ ਉਹਦੀ। ਸੋ ਇਹ ਜਿਹੜੀ ਹੈ ਸਾਕਾ ਜਿਹੜਾ ਵਾਪਰਿਆ, ਉਹ ਬੜਾ ਦੁਖਦਾਈ ਸਾਕਾ ਸੀ। ਉਹ ਅੱਜ ਸਾਡੀ ਕੌਮ ਜਿਹੜੀ ਆ ਇਸ ਸਾਕੇ ਦੇ ਉੱਤੋਂ ਨਸੀਹਤ ਲੈ ਰਹੀ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਜਿਹੜੇ ਆ ਇਹ ਸਾਖੀਆਂ ਪੜ੍ਹ ਸੁਣ ਸਕਣ, ਤਾਂ ਕਿ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਜਾਣਕਾਰੀ ਹੋ ਸਕੇ। ਸੋ ਇੱਥੇ ਹੀ ਅੱਜ ਦੀ ਇਹ ਸਮਾਪਤੀ ਹੈ, ਕਿਉਂਕਿ ਕਥਾ ਵਿਚਾਰਾ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਜਿਹੜੀਆਂ ਹੋ ਜਾਂਦੀਆਂ ਨੇ। ਸੰਗਤ ਤੇ ਗੁਰੂ ਬਖਸ਼ਣ ਯੋਗ ਹੈ, ਬਖਸ਼ ਦੇਣਾ ਜੀ, ਕਿਉਂਕਿ ਅੱਜ ਹੋਰ ਵੀ ਕਈਆਂ ਸੱਜਣਾਂ ਨੇ ਕਵਿਤਾਵਾਂ ਪੜ੍ਹਨੀਆਂ ਨੇ।